ਜਦੋਂ ਘਰੇ ਸਬਜ਼ੀ ਪਈ ਹੋਵੇ, ਫਿਰ ਜ਼ਿਆਦਾ ਸੋਚਣਾ ਨਹੀਂ ਪੈਂਦਾ ਅੱਜ ਕੀ ਬਣਾਈਏ। ਮੇਰੇ ਕੋਲ ਗਾਜਰਾਂ ਸੀਗੀਆਂ ਅੱਜ ਤੇ ਮੈਂ ਬਣਾਉਣ ਲੱਗੀ ਅੱਜ ਆਲੂ ਗਾਜਰਾਂ। ਗਾਜਰਾਂ ਨੂੰ ਆਪਾਂ ਮਾੜਾ ਮਾੜਾ ਛਿੱਲ ਲੈਣਾ ਹੈ ਕਰਦ ਨਾਲ, ਛਿੱਲ ਕੇ ਤਾਂ ਆਪਾਂ ਇਹਨਾਂ ਨੂੰ ਕੱਟ ਲੈਣਾ ਆ। ਹੱਥ ਨਾਲ ਹੀ ਮੈਂ ਕੱਟ ਲੈਂਦੀ ਹਾਂ, ਚੋਪਿੰਗ ਬੋਰਡ ਵਗੈਰਾ ਤੇ ਨਹੀਂ ਕੱਟਦੀ। ਤੇ ਫਿਰ ਆਪਾਂ ਇਹਨਾਂ ਨੂੰ ਕੱਟ ਕੇ ਤੇ ਆਲੂ ਲੈ ਲੈਣੇ ਆ ਤੇ ਆਲੂ ਵੀ ਆਪਾਂ ਛਿੱਲ ਕੇ ਤੇ ਆਲੂਆਂ ਨੂੰ ਆਪਣੇ ਹਿਸਾਬ ਨਾਲ ਜਿੰਨਾ ਕੁ ਸਾਈਜ਼ ਰੱਖਣਾ ਆ, ਉਹ ਆਪਾਂ ਕੱਟ ਲੈਣੇ ਆ। ਗਾਜਰਾਂ ਦੇ ਵਿੱਚ ਹੀ ਆਲੂਆਂ ਨੂੰ ਵੀ ਕੱਟ ਲੈਣਾ ਆ ਤੇ ਇਹਨਾਂ ਨੂੰ ਨਾਲ ਹੀ ਕੱਟ ਕੇ ਤੇ ਫਿਰ ਆਪਾਂ ਲੈ ਲੈਣਾ ਆ ਹਰੀਆਂ ਮਿਰਚਾਂ, ਟਮਾਟਰ, ਪਿਆਜ਼ ਤੇ ਅਦਰਕ। ਤੇ ਆਪਾਂ ਇਹਨਾਂ ਨੂੰ ਕਿਉਂਕਿ ਚੌਪਰ 'ਚ ਚੌਪ ਕਰਨਾ ਆ, ਤਾਂ ਕਰਕੇ ਆਪਾਂ ਮੋਟਾ ਮੋਟਾ ਇਹਨਾਂ ਨੂੰ ਵੀ ਕੱਟ ਲੈਣਾ ਆ। ਤੇ ਪਿਆਜ਼ ਵਗੈਰਾ ਛਿੱਲ ਲਿਆ ਤੇ ਇਹਨਾਂ ਨੂੰ ਵੀ ਛਿੱਲ ਕੇ ਤੇ ਆਪਾਂ ਮੋਟਾ ਮੋਟਾ ਇਹਨਾਂ ਨੂੰ ਕੱਟ ਲਵਾਂਗੇ। ਤੇ ਸਾਰਾ ਕੁਛ ਆਪਾਂ ਹੁਣ ਕੱਟ ਲਿਆ ਆ ਤੇ ਹੁਣ ਆਪਾਂ ਆਲੂ ਗਾਜਰਾਂ ਨੂੰ ਚੰਗੀ ਤਰ੍ਹਾਂ ਧੋ ਲਾਂਗੇ ਤੇ ਜੋ ਪਿਆਜ਼ ਤੇ ਟਮਾਟਰ ਵਗੈਰਾ, ਹਰੀਆਂ ਮਿਰਚਾਂ, ਉਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਲੈਣਾ ਆ। ਤੇ ਧੋਣ ਤੋਂ ਬਾਅਦ ਆਪਾਂ ਇਹਨਾਂ ਦਾ ਪਾਣੀ ਕੱਢ ਦਾਂਗੇ, ਸਟੀਲ ਦੀ ਛਾਨਣੀ ਵਿੱਚ ਕੱਢ ਦਾਂਗੇ, ਇਹਨਾਂ ਨੂੰ ਇੱਕ ਸਾਈਡ ਤੇ ਰੱਖ ਦਾਂਗੇ। ਤੇ ਹੁਣ ਆਪਾਂ ਪਿਆਜ਼ ਵੀ ਧੋ ਲਿਆ, ਚੌਪਰ ਲਿਆ, ਹੈਂਡ ਚੌਪਰ, ਤੇ ਇਹਦੇ ਵਿੱਚ ਪਾ ਕੇ ਆਪਾਂ ਇਹਨਾਂ ਨੂੰ ਚੌਪ ਕਰ ਲੈਣਾ ਆ। ਮੋਟਾ ਮੋਟਾ ਚੌਪ ਕਰਨਾ ਆ। ਤੁਸੀਂ ਨਹੀਂ ਵੀ ਚੌਪ ਕਰਨਾ ਚਾਹੁੰਦੇ, ਤੁਹਾਡੀ ਇੱਛਾ ਵਾ, ਬਟ ਚੌਪ ਕਰਕੇ ਜੇ ਬਣਾਈਏ ਆਪਾਂ ਸੁੱਕੀ ਸਬਜ਼ੀ ਤੇ ਵਧੀਆ ਬਣਦੀ ਹੈ, ਇਹਦੇ ਨਾਲ ਮਸਾਲਾ ਵਧੀਆ ਬਣਦਾ ਆ। ਤੇ ਇਹਨੂੰ ਤੁਸੀਂ ਚੌਪ ਕਰ ਲੈਣਾ ਆ ਤੇ ਚੌਪ ਕਰਕੇ ਇਹਨੂੰ ਕੱਢ ਲੈਣਾ ਆਪਾਂ ਇੱਕ ਕੌਲੇ 'ਚ। ਮੈਂ ਕੱਢ ਲਿਆ ਵਾ ਇਹਨੂੰ ਤੇ ਹੁਣ ਆਪਾਂ ਗੈਸ ਤੇ ਕੁੱਕਰ ਰੱਖਾਂਗੇ।
ਤੇਲ ਗਰਮ ਹੋ ਚੁੱਕਾ ਆ ਚੰਗੀ ਤਰ੍ਹਾਂ ਤੇ ਅੱਜ ਮੇਰੇ ਕੋਲ ਹੈ ਨਹੀਂ ਆ ਸੁੱਕੀ ਮੇਥੀ, ਅੱਗੇ ਪਾਉਂਦੀ ਹੁੰਦੀ ਮੈਂ, ਤਾਂ ਉਹ ਮੇਰੇ ਕੋਲ ਹੈ ਨਹੀਂ ਗੀ। ਤੇ ਜੀਰਾ ਪਾਉਂਦੀ ਹੁੰਦੀ ਆ, ਤਾਂ ਲੂਣ ਮਿਰਚ ਮਸਾਲੇ ਆਪਣੇ ਹਿਸਾਬ ਨਾਲ, ਲੂਣ ਮੋਟਾ ਵਰਤਦੇ ਆਪਾਂ। ਮਿਰਚਾਂ ਪਾਈਆਂ ਹਰੀਆਂ ਜੀਆਂ, ਮਸਾਲੇ 'ਚ ਵੀ ਪਾਈਆਂ ਵਾ, ਪਰ ਫਿਰ ਵੀ ਥੋੜ੍ਹੀ ਘੱਟ ਨਾ ਹੋਵੇ ਤਾਂ ਆਪਣੇ ਹਿਸਾਬ ਨਾਲ ਪਾ ਲਈਏ। ਤੇ ਹਲਦੀ ਆਪਣੇ ਹਿਸਾਬ ਨਾਲ, ਤੇ ਇਹਦੇ ਵਿੱਚ ਕਾਲੀਆਂ ਮਿਰਚਾਂ, ਜੀਰਾ, ਮਸਾਲਾ ਸਾਰਾ ਕੁਛ ਕੁੱਟਿਆ ਹੋਇਆ ਵਾ। ਇਹ ਸੀਕਰੇਟ ਮਸਾਲਾ ਸਾਡਾ, ਹੋਮਮੇਡ ਮਸਾਲਾ ਪੀਸਿਆ ਹੋਇਆ। ਤੇ ਤੇਲ ਚੰਗੀ ਤਰ੍ਹਾਂ ਗਰਮ ਹੋ ਚੁੱਕਾ ਵਾ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਜੀਰਾ। ਜੀਰਾ ਤਰੜ ਮਰੜ ਹੋ ਗਿਆ ਤਾਂ ਹੁਣ ਆਪਾਂ ਜਿਹੜਾ ਕੁੱਟ ਕੇ ਰੱਖਿਆ ਹੋਇਆ ਆਪਣਾ ਮਸਾਲਾ ਸਾਰਾ ਕੁਛ, ਇਹ ਪਾਵਾਂਗੇ।
ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਮਿਕਸ ਮਿਕਸ ਮਿਕਸ। ਤੇ ਇਹਨੂੰ 5 ਤੋਂ 7 ਮਿੰਟ ਆਪਾਂ ਇਹਨਾਂ ਨੂੰ ਭੁੰਨਾਂਗੇ ਤੇ ਲੋ ਮੀਡੀਅਮ ਫਲੇਮ ਤੇ ਆਪਾਂ ਇਹਨਾਂ ਨੂੰ ਭੁੰਨਾਂਗੇ ਚੰਗੀ ਤਰ੍ਹਾਂ। ਤੇ ਦੇਖੋ ਕਿੰਨਾ ਵਧੀਆ ਲੱਗ ਰਿਹਾ ਹੈ ਤੇ ਭੁੱਜ ਰਹੇ ਆ ਪਿਆਜ਼ ਤੇ ਟਮਾਟਰ ਤੇ ਹਰੀ ਮਿਰਚ ਤੇ ਅਦਰਕ ਵਗੈਰਾ। ਤੇ ਸਲੋ ਮੋਸ਼ਨ ਮੈਂ ਬਣਾਉਣ ਦੀ ਕੋਸ਼ਿਸ਼ ਕੀਤੀ ਸੀ ਥੋੜ੍ਹੇ ਥੋੜ੍ਹੇ। ਤੇ ਇਹਨਾਂ ਨੂੰ ਭੁੰਨ ਲੈਣਾ ਆ ਤੁਸੀਂ ਚੰਗੀ ਤਰ੍ਹਾਂ। ਤੇ ਜਦੋਂ ਭੁੱਜ ਗਿਆ ਆਪਣਾ ਮਸਾਲਾ ਤੇ ਇਹਨੇ ਮਤਲਬ ਤੇਲ ਛੱਡ ਦੇਣਾ ਆ ਜਦੋਂ ਆਪਣਾ ਮਸਾਲਾ ਚੰਗੀ ਤਰ੍ਹਾਂ ਭੁੱਜ ਗਿਆ। ਤੇ ਇੱਧਰ ਆਪਣੀਆਂ ਗਾਜਰਾਂ ਤੇ ਆਲੂ ਵੀ ਰੈਡੀ ਆ, ਇੱਕ ਸਾਈਡ ਤੇ ਰੱਖੇ ਹੋਏ ਆ। ਤੇ ਮਸਾਲਾ ਆਪਣਾ ਤਕਰੀਬਨ ਭੁੱਜ ਹੀ ਗਿਆ ਵਾ, ਵੇਖੋ ਪੂਰੀ ਤਰ੍ਹਾਂ ਇਹਨੇ ਤੇਲ ਛੱਡ ਦਿੱਤਾ ਆ। ਤੇ ਇਹਨੂੰ ਥੋੜ੍ਹਾ ਜਿਹਾ ਹੋਰ ਆਪਾਂ ਚਲਾਉਂਦੇ ਆ ਤੇ ਦੇਖੋ ਕਿੰਨਾ ਵਧੀਆ ਤਰ੍ਹਾਂ ਭੁੱਜ ਚੁੱਕਾ ਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣੇ ਆਪਣੇ ਮਸਾਲੇ। ਤੇ ਮਸਾਲੇ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। 1 ਤੋਂ 2 ਮਿੰਟ ਇਹਨਾਂ ਨੂੰ ਫੇਰ ਹਲਕੀ ਮੀਡੀਅਮ ਤੇ ਆਪਾਂ ਭੁੰਨਾਂਗੇ 1 ਤੋਂ 2 ਮਿੰਟ। ਜਦੋਂ ਤੇਲ ਅਲੱਗ-ਅਲੱਗ ਤੁਹਾਨੂੰ ਦਿਸਣ ਲੱਗ ਗਿਆ ਕਿ ਤੇਲ ਬਿਲਕੁਲ ਅਲੱਗ-ਅਲੱਗ ਹੋ ਰਿਹਾ ਵਾ, ਉੱਪਰ ਦਿਸ ਰਿਹਾ ਵਾ, ਤੇ ਫਿਰ ਆਪਾਂ ਇਹਦੇ ਵਿੱਚ ਆਲੂ ਗਾਜਰਾਂ ਮਿਕਸ ਕਰ ਦੇਣੀਆਂ ਆ। ਤੇ ਦੇਖੋ ਚੰਗੀ ਤਰ੍ਹਾਂ ਮਸਾਲਾ ਭੁੱਜ ਗਿਆ ਆ ਤੇ ਹੁਣ ਆਪਾਂ ਇਹਦੇ ਵਿੱਚ ਆਲੂ ਗਾਜਰਾਂ ਆਪਣੀਆਂ ਮਿਕਸ ਕਰ ਦੇਣੀਆਂ। ਮੇਰੇ ਕੋਲ ਮਟਰ ਹੈ ਨਹੀਂ ਸੀ ਅੱਜ, ਤੁਸੀਂ ਮਟਰ ਵੀ ਪਾ ਸਕਦੇ ਆ। ਮਟਰ ਪਾ ਕੇ ਵੀ ਆਲੂ ਗਾਜਰਾਂ ਬਹੁਤ ਟੇਸਟੀ ਬਣਦੀਆਂ ਆ। ਤੇ ਅੱਜ ਮੇਰੇ ਕੋਲ ਮਟਰ ਹੈ ਨਹੀਂ ਸੀ। ਤੇ ਹੁਣ ਮੈਂ ਇਹਨੂੰ ਮਿਕਸ ਕਰਤਾ ਆ ਚੰਗੀ ਤਰ੍ਹਾਂ। ਦੇਖੋ ਮਿਕਸ ਕਰਨ ਤੋਂ ਬਾਅਦ ਹਲੇ ਬਣੀ ਨਹੀਂ ਸਬਜ਼ੀ, ਤਾਂ ਹੀ ਵੇਖਣ ਤੋਂ ਇੱਦਾਂ ਲੱਗ ਰਿਹਾ ਕਿੰਨੀ ਟੇਸਟੀ ਆ ਕਿ ਇਹਨੂੰ ਇੱਦਾਂ ਹੀ ਖਾ ਜਾਈਏ। ਕਿੰਨਾ ਵਧੀਆ ਕਲਰ, ਕਿੰਨਾ ਵਧੀਆ ਇਹਦਾ ਵੇਖਣ ਨੂੰ ਟੇਸਟ ਲੱਗ ਰਿਹਾ ਵਾ। ਆਪਾਂ ਇਹਨੂੰ ਮਿਕਸ ਕਰਕੇ ਤੇ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ ਤੇ ਦੋ ਸੀਟੀਆਂ ਆਪਾਂ ਵਜਾਵਾਂਗੇ ਤੇ ਹਾਈ ਫਲੇਮ ਤੇ। ਦੋ ਸੀਟੀਆਂ ਤੋਂ ਬਾਅਦ ਆਪਣੇ ਆਪ ਜਦੋਂ ਇਹਦੀ ਗੈਸ ਨਿਕਲ ਜੂਗੀ ਤੇ ਫਿਰ ਆਪਾਂ ਇਹਨੂੰ ਚੈੱਕ ਕਰਾਂਗੇ। ਤੇ ਦੇਖੋ ਸਬਜ਼ੀ ਬਹੁਤ ਹੀ ਵਧੀਆ ਬਣੀ ਹੋਈ ਆ ਤੇ ਦੇਖਣ
ਤੋਂ ਬਹੁਤ ਵਧੀਆ ਟੇਸਟ ਲੱਗ ਰਿਹਾ ਆ ਤੇ ਬਹੁਤ ਹੀ ਟੇਸਟ ਕੀਤੀ ਹੈ ਮੈਂ, ਬਣੀ ਵੀ ਬਹੁਤ ਯੰਮੀ ਸੀ। ਤੇ ਪਲੀਜ਼ ਜੇ ਵੀਡੀਓ ਵਧੀਆ ਲੱਗੀ ਤੇ ਪਲੀਜ਼ ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਓ ਤੇ ਸ਼ੇਅਰ ਜ਼ਰੂਰ ਕਰ ਦਿਓ। ਤੇ ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।